ਤੁਹਾਨੂੰ ਦੱਸ ਦਈਏ ਕਿ ਅਯੋਧਿਆ ਸ਼੍ਰੀ ਰਾਮ ਜਨਮ ਭੂਮੀ ਤੇ 22 ਜਨਵਰੀ 2024 ਨੂੰ ਸ਼੍ਰੀ ਰਾਮ ਮੰਦਿਰ 'ਚ ਭਗਵਾਨ ਸ਼੍ਰੀ ਰਾਮ ਦੀ ਮੂਰਤੀ ਦੀ ਪ੍ਰਤਿਸ਼ਠਾ ਦਾ ਧਾਰਮਿਕ ਸਮਾਗਮ ਹੋਵੇਗਾ। ਇਸ ਦਿਨ ਨੂੰ ਲੈ ਕੇ ਅਯੋਧਿਆ ਅਤੇ ਦੇਸ਼ ਭਰ 'ਚ ਵੱਡੇ ਪੱਧਰ ਤੇ ਤਿਆਰੀਆਂ ਨੇ। ਉੱਥੇ ਹੀ ਪੰਜਾਬ ਦੇ ਬਟਾਲਾ 'ਚ ਇਸ ਦਿਨ ਨੂੰ ਵਿਸ਼ੇਸ਼ ਢੰਗ ਨਾਲ ਸਭ ਲੋਕਾਂ ਨੂੰ ਮਨਾਉਣ ਲਈ ਇੱਕ ਈ ਰਿਕਸ਼ਾ ਚਾਲਕ ਅਪੀਲ ਕਰ ਰਿਹਾ ਹੈ। ਤਸਵੀਰ 'ਚ ਦੇਖੋ ਕਿਵੇਂ ਈ ਰਿਕਸ਼ਾ ਸ਼੍ਰੀ ਰਾਮ ਜੀ ਦੇ ਭਜਨ ਲਗਾ ਕੇ ਅਤੇ ਰਿਕਸ਼ੇ ਦੇ ਉੱਪਰ ਵੱਡੇ ਹੋਰਡਿੰਗ ਲਗਾ ਇਹ ਈ ਰਿਕਸ਼ਾ ਬਾਜ਼ਾਰਾਂ ਅਤੇ ਮੁਹੱਲਿਆਂ 'ਚ ਘਰ ਘਰ, ਜਿੱਥੇ ਸ਼੍ਰੀ ਰਾਮ ਦੀ ਹੋਣ ਜਾ ਰਹੀ 22 ਜਨਵਰੀ 2024 ਨੂੰ ਪ੍ਰਤਿਸ਼ਠਾ ਵਾਲੇ ਦਿਹਾੜੇ ਨੂੰ ਦੀਵਾਲੀ ਵਾਂਗ ਮਨਾਉਣ ਦੀ ਅਪੀਲ ਕਰ ਰਿਹਾ ਹੈ। ਉੱਥੇ ਹੀ ਇਸ ਈ ਰਿਕਸ਼ਾ ਚਾਲਕ ਸੋਨੂ ਦਾ ਕਹਿਣਾ ਹੈ ਕਿ ਉਹ ਗਊਸ਼ਾਲਾ ਦੀ ਸੇਵਾ ਨਿਭਾ ਰਿਹਾ ਹੈ ਅਤੇ ਈ ਰਿਕਸ਼ਾ ਵੀ ਉਸ ਨੂੰ ਇਸੇ ਲਈ ਮਿਲਿਆ ਹੈ ਅਤੇ ਘਰ ਘਰ ਜਾ ਉਹ ਗਊ ਮਾਤਾ ਲਈ ਰੋਟੀਆਂ ਇਕੱਠੀਆਂ ਕਰਦਾ ਹੈ ਅਤੇ ਮੁੜ ਸੇਵਾ ਕਰਨ ਤੋਂ ਬਾਅਦ ਉਹ ਈ ਰਿਕਸ਼ਾ ਤੇ ਸਵਾਰੀਆਂ ਢੋਂਦਾ ਹੈ। ਉਸ ਨੂੰ ਐਵੇਂ ਲੱਗ ਰਿਹਾ ਹੈ ਕਿ ਜਿਵੇਂ ਪ੍ਰਭੂ ਸ਼੍ਰੀ ਰਾਮ ਨੇ ਉਸ ਨੂੰ ਇਹ ਮਹਾਨ ਸੇਵਾ ਦਿੱਤੀ ਹੈ ਅਤੇ ਉਹ ਇਸ ਤੋਂ ਖੁਦ ਨੂੰ ਕਿਸਮਤ ਵਾਲਾ ਮੰਨਦਾ ਹੈ।
ਪ੍ਰਚਾਰ ਹੈ ਉਹ ਬਹੁਤ ਵਧੀਆ ਸੁਨੇਹਾ ਦੇ ਰਿਹਾ ਲੋਕਾਂ ਨੂੰ, ਮਤਲਬ 22 ਜਨਵਰੀ ਦੀਆਂ ਮਤਲਬ ਤਿਆਰੀਆਂ ਨੇ, ਲੋਕਾਂ 'ਚ ਉਤਸ਼ਾਹ ਵੀ ਬਹੁਤ ਜ਼ਿਆਦਾ ਵੇ ਤੇ ਇਸ ਬੇਸ 'ਤੇ ਮਤਲਬ ਨਾਲੇ ਸੇਵਾ ਦਾ ਸੇਵਾ ਕਰਨ ਦੇ, ਨਾਲੇ ਮਤਲਬ ਰਾਮ ਮੰਦਿਰ ਬਾਰੇ ਲੋਕਾਂ ਨੂੰ ਮਤਲਬ ਸੁਨੇਹਾ ਵੀ ਦੇ ਰਹੇ ਇੱਕ ਬਹੁਤ ਵਧੀਆ। ਠੀਕ ਹੈ। ਸੁਨੇਹਾ ਦੇ ਰਹੇ ਕਿ ਮਤਲਬ 22 ਜਨਵਰੀ ਨੂੰ ਮਤਲਬ ਘਰ ਘਰ ਵਿੱਚ ਦੀਪਮਾਲਾ ਕਰੋ, ਪਟਾਕੇ ਵਗੈਰਾ ਚਲਾਓ, ਬਹੁਤ ਵਧੀਆ ਸੁਨੇਹਾ ਦਿੱਤਾ ਜਾ ਰਿਹਾ ਬਈ। ਮਤਲਬ ਆਹ ਜਿਹੜਾ ਦਿਨ ਮਤਲਬ ਸਮਝੋ ਕਿ ਦੀਵਾਲੀ ਦਾ ਦੂਸਰਾ ਦਿਨ ਹੈ, ਦੀਵਾਲੀ ਦੂਸਰੀ ਦੀਵਾਲੀ ਇਹ ਮਨਾਉਣ ਨੂੰ ਫਿਰ ਮਨਾ ਰਹੇ ਹਾਂ ਫਿਰ ਇਸ ਵਾਰ 22 ਜਨਵਰੀ ਬਹੁਤ ਵਧੀਆ ਦਿਨ ਆ ਰਿਹਾ। ਰਾਮ ਮੰਦਿਰ, ਰਾਮ ਨੂੰ ਮਤਲਬ ਰਾਮ ਜੀ ਮਹਿਲਾਂ ਵਿੱਚ ਜਾ ਰਹੇ ਨੇ ਆਪਣੇ, ਬਹੁਤ ਵਧੀਆ ਦਿਨ ਤਿਉਹਾਰ ਆ ਰਿਹਾ ਮਤਲਬ।